ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕੀਤੀ ਜਾਵੇ ਓਲੰਪਿਕ ਪਹਿਲਵਾਨ ਵਿਨੇਸ਼ ਫੋਗਾਟ ਨੂੰ ਲੈ ਕੇ, ਜਿਹੜੇ ਕਿ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ, ਤਾਂ ਇਸ ਦੌਰਾਨ ਜਿਹੜਾ ਕਿ ਗੁਰਬਾਣੀ ਦਾ ਸਰਵਣ ਕੀਤਾ ਤੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ SGPC ਦੇ ਵੱਲੋਂ ਵਿਨੇਸ਼ ਫੋਗਾਟ ਨੂੰ ਜਿਹੜਾ ਕਿ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ।
देखो, जब से मैं थोड़ी बड़ी हुई, समझ में आई दुनिया का, तो मेरा सपना, बहुत बड़ा सपना था एक कि वाहेगुरु मुझे बुलाए, मुझे अपना आशीर्वाद बख्शे, मुझे ताकत हिम्मत दे। आज आके यहाँ पे बहुत अच्छा लग रहा है, बहुत पॉजिटिव एक फील हो रहा है मुझे। बस परमात्मा से, वाहेगुरु से बस ये आशीर्वाद लेने आई हूँ कि मेरे को ताकत और हिम्मत बख्शे, मैं जो भी जिंदगी में करना चाहूँ या हमारे आसपास के जितने भी हमारे अपने हैं वो सब स्वस्थ रहे, वाहेगुरु उन पे कृपा बनाए रखे, हमारा देश सुरक्षित रहे, हमारा देश उन्नति करता रहे। बस वाहेगुरु से यही
जिस तरह से देशवासियों ने प्यार दिया, उसके बारे में क्या कहना?
बस बाबा का आशीर्वाद है, सब उनकी मेहरबानी है। मैं तो बस उनकी एक नेक बंदी मानती हूँ अपने आप को, और उन्होंने मुझे हिम्मत ताकत बख्शी है और आगे भी ऐसे बख्शते रहे। एक सही दिशा में हम एक मानवता के लिए काम करते रहे, बस ये आशीर्वाद मैं बाबा से
आगे के लिए विनेश फोगाट का क्या टारगेट है? लास्ट क्वेश्चन है जी, आगे के लिए क्या टारगेट है?
आपने एक बात कही है कि 40 साल की उम्र में भी आप एक गोल्ड मेडल लेकर आएंगे।
बस देशवासी, हाँ जी सिंह साहब।
उसके बारे में क्या कहना है? ਕੀ ਕਹਿਣਾ ਚਾਹੋਗੇ ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ? ਬੜੇ ਮਾਣ ਵਾਲੀ ਗੱਲ ਹੈ ਅੱਜ ਤੁਸੀਂ ਆਪਣਾ ਕੰਮ ਕਰਦੇ, ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ
ਇਹ ਸਾਡੀ ਬੇਟੀ ਹੈ, ਅੱਜ ਦਰਬਾਰ ਸਾਹਿਬ ਆਈ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕੀਤੇ ਆ ਔਰ ਸਾਡਾ ਫਰਜ਼ ਸੀਗਾ ਕਿ ਇਹ ਬੱਚੀ ਪੂਰੇ ਭਾਰਤ ਦਾ ਮਾਣ ਹੈ ਤੇ ਸ੍ਰੀ ਦਰਬਾਰ ਸਾਹਿਬ ਵੱਲੋਂ ਇਹਦਾ ਮਾਣ ਸਨਮਾਨ ਕੀਤਾ ਗਿਆ ਹੈ।
ਸਾਡੇ ਭਰਾ ਨੇ।
ਹੋਰ ਜਥੇਬੰਦੀਆਂ ਨੇ ਵੀ ਇਹਦਾ ਮਾਣ ਸਨਮਾਨ ਕੀਤਾ ਹੈ ਔਰ ਇਹ ਸਨਮਾਨ ਦੇ ਯੋਗ ਹੈ ਹੱਕ। ਬਸ ਉਹ ਪੁੱਛਣਾ।
ਹਾਂਜੀ ਸਿੰਘ ਸਾਹਿਬ, ਬਸ ਇੱਕ ਇਹੀ ਸਵਾਲ ਹੈ ਕਿ ਦੇਸ਼ਵਾਸੀਆਂ ਦੀ ਹੁਣ ਕਾਮਨਾ ਹੈ ਕਿ ਇਸ ਵਾਰ ਜ਼ਰੂਰ ਮੈਡਲ ਤੋਂ ਕਹੀਏ, ਅਗਲੀ ਵਾਰ ਗੋਲਡ ਮੈਡਲ ਦੇਸ਼ ਦੀ ਝੋਲੀ 'ਚ ਪਾਉਣ।
ਹੁਣ ਵੀ ਜੇਤੂ ਹੈ, ਹੁਣ ਕਿਹੜਾ ਹਾਰ ਕੇ ਆਈ ਹੈ, ਜਿੱਤ ਕੇ ਹੀ ਆਈ ਹੈ।
ਬਸ यही
ਹਮੇਸ਼ਾ ਜਿੱਤੇਗੀ।
ਸਿੰਘ ਸਾਹਿਬ, ਮੀਟਿੰਗ ਦਾ ਕੀ ਕਹਿਣਾ? ਸਿੰਘ ਸਾਹਿਬ, ਮੀਟਿੰਗ ਦਾ। ਸਿੰਘ ਸਾਹਿਬ, ਮੀਟਿੰਗ ਦਾ।
ਮੀਟਿੰਗ ਹੋ ਰਹੀ ਹੈ ਔਰ ਪੰਥਕ ਮਰਿਆਦਾ ਔਰ ਸਿੱਖ ਸਿਧਾਂਤਾਂ ਦੀ ਰੋਸ਼ਨੀ ਦੇ ਵਿੱਚ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲੇ ਲਏ ਜਾਂਦੇ ਰਹੇ ਔਰ ਲਏ ਜਾਂਦੇ ਰਹਿਣਗੇ।
ਸੋ ਦੱਸ ਦਈਏ ਕਿ ਵਿਨੇਸ਼ ਫੋਗਾਟ ਨੇ ਜਿਸ ਨੇ ਕਿ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ ਤੇ ਜਿਹਦੇ ਚੱਲਦੇ ਜਿੱਥੇ ਹੋਰ ਸ਼ਰਧਾਲੂ ਤੇ ਸਿੱਖ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੁੰਦੇ ਨੇ, ਤਾਂ ਉੱਥੇ ਵਿਨੇਸ਼ ਫੋਗਾਟ ਵੀ ਜਿਹੜੇ ਕਿ ਨਤਮਸਤਕ ਹੋਏ ਤੇ ਉੱਥੇ ਜਾ ਕੇ ਮੱਥਾ ਟੇਕਿਆ ਤੇ ਭਲੇ ਦੀ ਅਰਦਾਸ ਕੀਤੀ ਹੈ। Bureau report, Akhandlok।